ਦਰਅਸਲ ਪੰਜਾਬ ਦੇ ਵਿੱਚ ਜਿਹੜੇ ਨਾਮੀ ਲੋਕਾਂ ਨੂੰ ਸਿਕਿਉਰਿਟੀ ਦਿੱਤੀ ਗਈ ਹੈ, ਉਸ ਮਾਮਲੇ ਦੇ ਵਿੱਚ ਪੰਜਾਬ ਡੀਜੀਪੀ ਤੇ ਸੁਰੱਖਿਆ ਵਿੰਗ ਦੇ ਵਿੱਚ ਅਹਿਮ ਮੀਟਿੰਗ ਹੋਈ ਹੈ। ਸੋ ਇਸ ਨੂੰ ਲੈ ਕੇ ਜਿਹੜਾ ਸਿਕਿਉਰਿਟੀ ਦਿੱਤੀ ਗਈ ਹੈ, ਉਹਦਾ ਇਸ ਮੀਟਿੰਗ ਦੇ ਵਿੱਚ ਰਿਵਿਊ ਕੀਤਾ ਗਿਆ। ਦਰਅਸਲ ਪੰਜਾਬ ਦੇ ਵਿੱਚ ਕਈ ਨਾਮੀ ਸਿੰਗਰ ਅਤੇ ਕਈ ਹੋਰ ਨਾਮੀ ਹਸਤੀਆਂ ਨੂੰ ਜਿਹੜੀ ਸਿਕਿਉਰਿਟੀ ਦਿੱਤੀ ਗਈ ਹੈ, ਜਿਨ੍ਹਾਂ ਨੂੰ ਥ੍ਰੈਟ ਹੈ, ਸੋ ਇਸ ਮਾਮਲੇ ਦੇ ਵਿੱਚ ਰਿਵਿਊ ਕੀਤਾ ਗਿਆ। ਪੰਜਾਬ ਦੇ ਡੀਜੀਪੀ ਅਤੇ ਸੁਰੱਖਿਆ ਵਿੰਗ ਦੀ ਇੱਕ ਅਹਿਮ ਮੀਟਿੰਗ ਹੋਈ ਹੈ। ਪੰਜਾਬ ਵਿੱਚ ਜਿਨ੍ਹਾਂ ਲੋਕਾਂ ਨੂੰ ਸਿਕਿਉਰਿਟੀ ਦਿੱਤੀ ਗਈ ਹੈ, ਜਿਸ ਵਿੱਚ ਕਈ ਨਾਮੀ ਸਿੰਗਰ ਤੇ ਉਹ ਲੋਕ ਸ਼ਾਮਲ ਨੇ ਜਿਨ੍ਹਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਦੀ ਧਮਕੀ ਜਾਂ ਥ੍ਰੈਟ ਹੈ, ਉਹਨਾਂ ਦੀ ਜਾਨ ਨੂੰ ਖਤਰਾ ਹੈ, ਉਸ ਦਾ ਰਿਵਿਊ ਕੀਤਾ ਗਿਆ। ਪੁਲਿਸ ਦੇ ਸੂਤਰਾਂ ਦੀ ਮੰਨੀਏ ਤਾਂ ਰਿਵਿਊ ਮੀਟਿੰਗ ਵਿੱਚ ਜਿਨ੍ਹਾਂ ਲੋਕਾਂ ਨੂੰ ਜ਼ਿਆਦਾ ਥ੍ਰੈਟ ਹੈ, ਜਾਨ ਤੋਂ ਖਤਰਾ ਹੈ, ਉਹਨਾਂ ਵਿੱਚ ਨਾਮੀ ਸਿੰਗਰ ਤੇ ਹੋਰ ਕਈ ਲੋਕ ਸ਼ਾਮਲ ਨੇ। ਇਸ ਖਬਰ ਤੇ ਵਧੇਰੇ ਜਾਣਕਾਰੀ ਲਈ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਜੀ ਸਾਡੇ ਨਾਲ ਜੁੜ ਚੁੱਕੇ ਨੇ। ਬਲਕੌਰ ਸਿੰਘ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ Daily Post Punjab Himachal ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜਿਹੜੀ ਪੰਜਾਬ ਸਰਕਾਰ ਦੇ ਵੱਲੋਂ ਇੱਕ ਜਿਹੜੀ ਅੱਜ ਪੰਜਾਬ ਪੁਲਿਸ ਦੇ ਵੱਲੋਂ ਇੱਕ ਰਿਵਿਊ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਇਹ ਪਾਇਆ ਗਿਆ ਹੈ ਕਿ ਜਿਹੜੇ ਗਾਇਕਾਂ ਨੂੰ ਸੁਰੱਖਿਆ ਨੂੰ ਵਾਪਸ ਜਾਂ ਘੱਟ ਲਿਆ ਜਾ ਸਕਦਾ ਹੈ, ਤਾਂ ਕੀ ਲੱਗਦਾ ਹੈ ਕਿ ਤੁਹਾਨੂੰ ਇੱਕ ਵਾਰ ਫਿਰ ਅਜਿਹਾ ਮਾਮਲਾ ਸਾਹਮਣੇ ਆਇਆ, ਤੁਹਾਡਾ ਕੀ ਕਹਿਣਾ ਹੈ?
ਦੇਖੋ ਜੀ, ਬੜਾ ਮੰਦਭਾਗਾ ਫੈਸਲਾ। ਮੈਂ ਤਾਂ ਪਹਿਲਾਂ ਕਹੂੰਗਾ ਵੀ ਅਸੀਂ ਤਾਂ ਇਹ ਗੱਲ ਕਹਿੰਦੇ ਵੀ ਸਿਕਿਉਰਿਟੀ ਕਿਸੇ ਨੂੰ ਵੀ ਨਹੀਂ ਦੇਣੀ ਚਾਹੀਦੀ ਤੇ ਤੁਹਾਨੂੰ ਵਾਤਾਵਰਨ ਦੇਣਾ ਚਾਹੀਦਾ
ਜੀ,
ਸੁਰੱਖਿਅਤ, ਜਿੱਥੇ ਹਰ ਇੱਕ ਬੰਦਾ ਆਪਦੇ ਆਪ ਨੂੰ ਸੁਰੱਖਿਅਤ ਮਹਿਸੂਸ ਕਰੇ, ਉੱਦਾਂ ਦਾ ਵਾਤਾਵਰਨ ਦਿਓ। ਜਦੋਂ ਤੁਹਾਡੀਆਂ ਜੇਲ੍ਹਾਂ ਦੇ ਵਿੱਚ ਇੰਟਰਵਿਊਆਂ ਹੋਣਗੀਆਂ, ਤੁਹਾਡੇ ਗੈਂਗਸਟਰ ਜੇਲ੍ਹਾਂ 'ਚ ਬਹਿ ਕੇ ਵੀਡੀਓ ਕਾਲ 'ਤੇ 5-5 ਕਰੋੜ ਦੀਆਂ ਧਮਕੀਆਂ ਮੰਗਣਗੇ, ਤਾਂ ਇਹ ਤਾਂ ਇੱਕ ਨੈਕਸਸ ਹੈ ਜੀ। ਅਸੀਂ ਤਾਂ ਪਹਿਲਾਂ ਵੀ ਕਹਿ ਰਹੇ ਹਾਂ ਇਹ, ਕਿਉਂਕਿ ਜੇਕਰ ਤੁਸੀਂ ਗਾਇਕਾਂ ਨੂੰ ਸਿਕਿਉਰਿਟੀ ਦੇਤੀ ਤਾਂ ਉਹ ਪੈਸੇ ਨਹੀਂ ਦੇਣਗੇ, ਲੈਣੇ ਤਾਂ ਸਭ ਤੋਂ ਪੈਸੇ ਹੈ ਸਭ ਤੋਂ ਫਿਰੌਤੀਆਂ ਲੈਣੀਆਂ, ਤਾਂ ਇਸ ਕਰਕੇ ਜੇ ਉਹਨਾਂ ਨੇ ਹੱਥੇ ਕੀਤਾ ਜਾਊਗਾ ਫੇਰ ਹੀ ਡਰਦੇ ਪੈਸੇ ਦੇਣਗੇ ਜੀ ਉਹ।
ਜੀ,
ਇਹਦੇ 'ਚ ਮੈਨੂੰ ਸਰਕਾਰ ਦੀ ਮਨਸ਼ਾ ਸਾਫ਼ ਨਹੀਂ ਲੱਗਦੀ। ਪਹਿਲਾਂ ਵੀ ਹੋ ਕੀ ਰਿਹਾ ਤੁਸੀਂ ਇਹ ਦੇਖੋ, ਅਟਾਰੀ ਧਰਨਾ ਲੱਗ ਰਿਹਾ, ਲੋਕ ਸੜਕਾਂ ਜਾਮ ਕਰ ਰਹੇ ਫਿਰੌਤੀਆਂ ਦੇ ਤੋਂ ਡਰਦੇ ਹੋਏ ਗੈਂਗਸਟਰਾਂ ਤੋਂ।
ਜੀ
ਤਾਂ ਸਾਨੂੰ ਤਾਂ ਇਸ ਤਰ੍ਹਾਂ ਲੱਗ ਰਿਹਾ ਸਰਕਾਰੀ ਗੈਂਗਸਟਰ ਹੀ ਚੱਲ ਰਹੀ ਹੈ ਪੰਜਾਬ ਦੇ ਵਿੱਚ। ਤਾਂ ਉਹ ਫਿਰ ਉਹ ਗੈਂਗਸਟਰਾਂ ਦੇ ਲਿਹਾਜ਼ ਨਾਲ ਹੀ ਫੈਸਲੇ ਕਰ ਰਹੇ ਸਾਰੇ। ਸਿਕਿਉਰਿਟੀ ਮੰਗਦਾ ਕੌਣ ਹੈ ਤੁਹਾਡੇ ਤੋਂ?
ਜੀ
ਸਿਕਿਉਰਿਟੀ ਨਾ ਦਿਓ, ਲੇਕਿਨ ਮਾਹੌਲ ਤਾਂ ਦਿਓ ਸੁਰੱਖਿਅਤ ਤੁਹਾਡੇ।
ਜੀ। ਬਲਕੌਰ ਸਿੰਘ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਇਸ ਰਿਵਿਊ ਮੀਟਿੰਗ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਸੁਰੱਖਿਆ ਲੈਂਦੇ ਨੇ, ਸਿਕਿਉਰਿਟੀ ਲੈਂਦੇ ਨੇ, ਉਹਨਾਂ ਨੂੰ ਉਸ ਦੇ ਬਕਾਇਦਾ ਜਿਹੜੇ ਜ਼ਰੂਰੀ ਦਸਤਾਵੇਜ਼ ਨੇ ਉਹ ਦਿਖਾਉਣੇ ਹੋਣਗੇ ਜਾਂ ਫਿਰ ਕਾਰਨ ਦੱਸਣਾ ਹੋਵੇਗਾ ਕਿ ਉਹਨਾਂ ਨੂੰ ਸਿਕਿਉਰਿਟੀ ਕਿਉਂ ਚਾਹੀਦੀ ਹੈ।
ਕਾਰਨ ਸਰਕਾਰ ਨੂੰ ਨਹੀਂ ਪਤਾ? ਸਰਕਾਰ ਇੱਕ ਟੋਲ ਫਰੀ ਨੰਬਰ ਜਾਰੀ ਕਰੇ ਵੀ ਜਿਹਨੂੰ ਧਮਕੀ ਆਉਂਦੀ ਹੈ ਤੇ ਨੋਟ ਕਰਾਓ, ਉਹਨੂੰ ਕਾਰਨ ਪਤਾ ਲੱਗ ਜੂਗਾ। ਜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਫਿਰੌਤੀਆਂ ਦੀ ਕਾਲ ਇੱਕ ਦਿਨ 24 ਘੰਟੇ 'ਚ ਸਰਕਾਰ ਕੋਲ ਇਕੱਠੀ ਹੋਵੇ, ਜੇ ਸਰਕਾਰ ਦੀ ਮਨਸ਼ਾ ਤਾਂ ਹੋਵੇ ਜਾਣਨ ਦੀ ਵੀ ਪਬਲਿਕ ਕਿਸ ਪੋਜੀਸ਼ਨ 'ਚੋਂ ਨਿਕਲ ਰਹੀ ਹੈ।
ਜੀ ਜੀ। ਬਲਕੌਰ ਸਿੰਘ ਜੀ, ਇੱਕ ਹੋਰ ਜਿਹੜੀ ਇਹਦੇ ਵਿੱਚ ਗੱਲ ਨਿਕਲ ਕੇ ਸਾਹਮਣੇ ਆਈ ਹੈ, ਜਿਹੜੇ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਸਿਕਿਉਰਿਟੀ ਲੈਣ ਦੇ ਚਾਹਵਾਨ ਨੇ, ਪੇਡ ਸਿਕਿਉਰਿਟੀ ਲੈਣ ਦੇ ਚਾਹਵਾਨ ਨੇ, ਉਹਨਾਂ ਨੂੰ 6 ਮਹੀਨੇ ਦੀ ਤਨਖਾਹ ਦੇਣੀ ਹੋਵੇਗੀ, ਜਿਹੜੇ ਸੁਰੱਖਿਆ ਮੁਲਾਜ਼ਮ ਨੇ ਉਹਨਾਂ ਦੀ।
ਦੇਖੋ ਜੀ, ਗੱਲ ਇਹ ਹੈ, ਚਾਹਵਾਨ ਕੌਣ ਹੁੰਦਾ ਹੈ? ਮੈਂ ਕਹਿੰਦਾ ਮੇਰੀ ਸਿਕਿਉਰਿਟੀ ਤੁਸੀਂ ਅੱਜ ਹਟਾ ਲਓ ਸਾਰੀ। ਸ਼ੌਕ ਨੂੰ ਸਿਕਿਉਰਿਟੀ ਕੌਣ ਲੈਂਦਾ ਹੈ?
ਜੀ।
ਮਜਬੂਰੀ ਬਣ ਗਈ ਸਾਡੀ ਸਿਕਿਉਰਿਟੀ ਰੱਖਣਾ। ਅਸੀਂ ਤਾਂ ਕਈ ਚਾਹੁੰਦੇ ਹਾਂ ਵੀ ਅਸੀਂ ਆਪਦੀ ਆਜ਼ਾਦ ਜ਼ਿੰਦਗੀ ਜਿਈਏ, ਅਸੀਂ ਸਾਡੇ ਘਰਾਂ ਦੇ ਬਾਹਰ ਨਾਕੇ, ਅੰਦਰ ਨਾਕੇ, ਅਸੀਂ ਤਾਂ ਸਿਕਿਉਰਿਟੀ ਤੋਂ ਅੱਕੇ ਪਏ ਹਾਂ।
ਜੀ।
ਅਸੀਂ ਸਿਕਿਉਰਿਟੀ ਅਸੀਂ ਸ਼ੌਕ ਨੂੰ ਨਹੀਂ ਰੱਖਦੇ, ਅਸੀਂ ਕੋਈ ਸਮਾਜ ਦੇ ਉੱਤੇ ਜਾਂ ਮੋਹਤਬਰਾਂ ਵਾਂਗੂ ਰੋਹ ਪਾਉਣ ਲਈ ਸਿਕਿਉਰਿਟੀ ਨਹੀਂ ਰੱਖਦੇ। ਸਿਕਿਉਰਿਟੀ ਸਾਡੀ ਮਜਬੂਰੀ ਬਣ ਗਈ ਹੈ। ਤਾਂ ਤੁਸੀਂ ਉਲਟੋਂ ਹੋਰ ਟੈਕਸ ਲਾ ਰਹੇ ਹੋ, ਕੀ ਗੱਲ? ਜਿਹਦੇ ਤੋਂ ਦਸਤਾਵੇਜ਼ ਮੰਗ ਰਿਹਾ ਹੈ, ਉਹ ਸਰਕਾਰ ਦਾ ਟੈਕਸ ਨਹੀਂ ਦੇ ਰਿਹਾ, ਕਰੋੜਾਂ ਰੁਪਈਆ ਟੈਕਸ ਦੇ ਰਿਹਾ ਕਲਾਕਾਰ।
ਜੀ।
ਤੇ ਜੇ ਤੁਸੀਂ ਉਹਨੂੰ ਇੱਕ ਉਹਦੀ ਥੋੜੀ ਲਾਈਫ ਨੂੰ ਸਿਕਿਉਰ ਕਰਦੇ ਹੋ ਤਾਂ ਤੁਸੀਂ ਉਹਦੇ ਤੋਂ ਪੈਸੇ ਤਨਖਾਹ ਮੰਗਣ ਲੱਗ ਗਏ। ਬਹੁਤ ਹਾਸ ਤੁਗਲਕੀ ਫੈਸਲੇ ਹੈ ਜੀ ਇਹ ਬਿਲਕੁਲ।
ਜੀ। ਜੀ ਬਲਕੌਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡੇ ਨਾਲ ਜੁੜੇ, ਇਸ ਖਬਰ ਤੇ ਪ੍ਰਤੀਕਰਮ ਦਿੱਤਾ। ਸੋ ਸਿੱਧੂ ਮੂਸੇਵਾਲਾ ਮਰਹੂਮ ਗਾਇਕ, ਉਹਨਾਂ ਦੇ ਪਿਤਾ ਸਾਡੇ ਨਾਲ ਜੁੜੇ ਹੋਏ ਸਨ। ਉਹਨਾਂ ਨੇ ਕਿਹਾ ਹੈ ਕਿ ਸ਼ੌਕ ਦੇ ਲਈ ਕੋਈ ਵੀ ਸਿਕਿਉਰਿਟੀ ਨਹੀਂ ਲੈਂਦਾ ਤੇ ਨਾਲ ਹੀ ਉਹਨਾਂ ਨੇ ਪੰਜਾਬ ਸਰਕਾਰ ਦੇ ਇਸ ਫੈਸਲੇ ਤੇ ਪੰਜਾਬ ਪੁਲਿਸ ਦੇ ਇਸ ਫੈਸਲੇ ਤੇ ਜਿਹੜੇ ਨੇ ਉਹ ਸਵਾਲ ਖੜੇ ਕੀਤੇ ਨੇ। ਦਰਅਸਲ ਪੰਜਾਬ ਦੇ ਡੀਜੀਪੀ ਤੇ ਸੁਰੱਖਿਆ ਵਿੰਗ ਦੀ ਇੱਕ ਅਹਿਮ ਮੀਟਿੰਗ ਹੋਈ ਹੈ, ਜਿਹਦੇ ਵਿੱਚ ਪੰਜਾਬ ਦੇ ਗਾਇਕਾਂ ਦੀ ਸੁਰੱਖਿਆ ਨੂੰ ਲੈ ਕੇ ਰਿਵਿਊ ਹੋਈ, ਸਮੀਖਿਆ ਹੋਈ। ਕਈ ਗਾਇਕਾਂ ਦੀ ਸੁਰੱਖਿਆ ਵਾਪਸ ਜਾਂ ਫਿਰ ਘੱਟ ਕੀਤੀ ਜਾ ਸਕਦੀ ਹੈ। ਨਾਲ ਹੀ ਪੇਡ ਸਿਕਿਉਰਿਟੀ ਲੈਣ ਦੇ ਚਾਹਵਾਨ ਜਿਹੜੇ ਕਿ ਸੁਰੱਖਿਆ ਮੁਲਾਜ਼ਮਾਂ ਦੇ 6 ਮਹੀਨੇ ਦੀ ਤਨਖਾਹ ਵੀ ਦੇਣਗੇ। ਸੋ ਸੁਰੱਖਿਆ ਲੈਣ ਦੇ ਕਾਰਨ ਤੇ ਦਸਤਾਵੇਜ਼ ਵੀ ਉਹਨਾਂ ਨੂੰ ਦਿਖਾਉਣੇ ਲਾਜ਼ਮੀ ਹੋਣਗੇ। ਸੋ ਇਸ ਨੂੰ ਲੈ ਕੇ ਬਲਕੌਰ ਸਿੰਘ, ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਸਵਾਲ ਖੜੇ ਕੀਤੇ ਹਨ। ਸੋ ਇਸ ਖਬਰ ਤੇ ਵਧੇਰੇ ਜਾਣਕਾਰੀ ਲਈ ਸਾਡੇ ਸਹਿਯੋਗੀ ਸੰਮਤ ਸਾਡੇ ਨਾਲ ਜੁੜ ਚੁੱਕੇ ਨੇ। ਜੀ ਸੰਮਤ, ਇੱਕ ਇਹ ਅਹਿਮ ਖਬਰ ਜਿਹੜੀ ਸਾਹਮਣੇ ਆ ਰਹੀ ਹੈ, ਇਹ ਸਿਕਿਉਰਿਟੀ ਦੇ ਰਿਵਿਊ ਨੂੰ ਲੈ ਕੇ, ਕੀ ਹੈ ਪੂਰਾ ਮਾਮਲਾ, ਕੀ ਅਪਡੇਟ ਹੈ?
ਬੀਤੇ ਦਿਨ ਇੱਕ ਸੁਰੱਖਿਆ ਵਿੰਗ ਦੇ ਨਾਲ ਜਿਹੜੀ ਬੈਠਕ ਹੈ ਉਹ ਏਡੀਜੀਪੀ ਸ਼੍ਰੀਵਾਸਤਵਾ ਜੀ ਦੀ ਜਿਹੜੀ ਆ ਉਹ ਹੋਈ ਹੈ, ਜਿਸ ਤੋਂ ਬਾਅਦ ਦੇ ਵਿੱਚ ਉਸ ਮੀਟਿੰਗ ਦੇ ਵਿੱਚ ਇਹ ਮੁੱਦਾ ਵਿਚਾਰਿਆ ਗਿਆ ਕਿ ਬਹੁਤ ਸਾਰੇ ਸਿੰਗਰਸ ਕੋਲੇ ਜਿਹੜੀ ਆ ਉਹ ਲੋੜ ਤੋਂ ਜ਼ਿਆਦਾ ਸਿਕਿਉਰਿਟੀ ਹੈ ਤੇ ਬਹੁਤ ਸਾਰੇ ਜਿਹੜੇ ਥ੍ਰੈਟ ਵਾਲੇ ਸਿੰਗਰ ਨੇ ਉਹਨਾਂ ਕੋਲੇ ਵੀ ਜਿਹੜੀ ਸਿਕਿਉਰਿਟੀ ਹੈ, ਤਾਂ ਉਹਨਾਂ ਦੀ ਸਿਕਿਉਰਿਟੀ ਨੂੰ ਜਿਹੜਾ ਇੱਕ ਪੇਡ ਕੀਤਾ ਜਾਵੇ ਤਾਂ ਜੋ ਵਾਧੂ ਬੋਝ ਬਣਿਆ ਹੋਇਆ ਇਸ ਵਕਤ ਸਰਕਾਰ ਦੇ ਉੱਤੇ ਉਸ ਨੂੰ ਜਿਹੜਾ ਉਹ ਘਟਾਇਆ ਜਾਵੇ। ਤਾਂ ਇੱਥੇ ਤਸਵੀਰਾਂ ਦੇ ਵਿੱਚ ਇਹੀ ਦੇਖਣ ਨੂੰ ਸਾਹਮਣੇ ਆ ਰਿਹਾ ਹੈ ਕਿ ਇਸ ਤੋਂ ਪਹਿਲਾਂ ਵੀ ਜਿਹੜੀ ਸਿੱਧੂ ਮੂਸੇਵਾਲਾ ਦੀ ਜਿਹੜੀ ਸਿਕਿਉਰਿਟੀ ਨੂੰ ਜਿਹੜਾ ਉਹ ਘਟਾਇਆ ਗਿਆ ਤੇ ਜਿਸ ਤੋਂ ਬਾਅਦ ਅਸੀਂ ਜਾਣਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਘਟਨਾ ਵਾਪਰੀ। ਤਾਂ ਇੱਕ ਇਸ ਵਕਤ ਸਿੰਗਰਾਂ ਦੇ ਵਿੱਚ ਵੀ ਇੱਕ ਸਹਿਮ ਦਾ ਮਾਹੌਲ ਜਿਹੜਾ ਉਹ ਦਿਖਾਈ ਦੇ ਰਿਹਾ, ਕਿਉਂਕਿ ਜ਼ਿਆਦਾਤਰ ਸਿੰਗਰਸ ਨੂੰ ਜਿਹੜਾ ਉਹ ਸਿਕਿਉਰਿਟੀ ਇਸੇ ਕਰਕੇ ਦਿੱਤੀ ਗਈ ਹੈ ਕਿਉਂਕਿ ਉਹਨਾਂ ਨੂੰ ਲਗਾਤਾਰ ਥ੍ਰੈਟ ਕਾਲ ਜਿਹੜੀਆਂ ਉਹ ਆ ਰਹੀਆਂ ਨੇ, ਜਿਸ ਤੋਂ ਬਾਅਦ ਦੇ ਵਿੱਚ ਹੁਣ ਉਹਨਾਂ ਦੀ ਸਿਕਿਉਰਿਟੀ ਨੂੰ ਪੇਡ ਕਰਨ ਦਾ ਜਿਹੜਾ ਇੱਕ ਦਾਅਵਾ ਜਿਹੜਾ ਉਹ ਕੀਤਾ ਜਾ ਰਿਹਾ ਹੈ।
ਜੀ ਸਮਨ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਇਸ ਖਬਰ ਤੇ ਜਾਣਕਾਰੀ ਦੇਣ। ਜੋ ਇਸ ਵਕਤ ਖਬਰ ਸਾਹਮਣੇ ਆ ਰਹੀ ਹੈ, ਪੁਲਿਸ ਸੂਤਰਾਂ ਦੀ ਮੰਨੀਏ ਤਾਂ ਰਿਵਿਊ ਮੀਟਿੰਗ ਦੇ ਵਿੱਚ ਉਹਨਾਂ ਲੋਕਾਂ ਦੀ ਸੁਰੱਖਿਆ ਰੱਖੀ ਜਾਵੇਗੀ ਜਿਨ੍ਹਾਂ ਨੂੰ ਜ਼ਿਆਦਾ ਖਤਰਾ ਹੈ, ਜਿਨ੍ਹਾਂ ਵਿੱਚ ਮਸ਼ਹੂਰ ਗਾਇਕਾਂ ਤੇ ਉਹਨਾਂ ਦੇ ਵਧੇ ਹੋਏ ਖਤਰੇ ਵਾਲੇ ਲੋਕ ਸ਼ਾਮਲ ਨੇ। ਇਹਨਾਂ ਵਿੱਚ ਕੋਈ ਵੀ ਸ਼ਾਮਲ ਹੋ ਸਕਦਾ ਜਿਨ੍ਹਾਂ ਦੇ ਵੱਲੋਂ ਸਹੀ ਸੁਰੱਖਿਆ ਲੈਣ ਦੇ ਕਾਰਨਾਂ ਦੇ ਦਸਤਾਵੇਜ਼ ਦਿਖਾਏ ਹੋਣਗੇ, ਉਹਨਾਂ ਨੂੰ ਇਹ ਲਾਜ਼ਮੀ ਕਰ ਦਿੱਤਾ ਗਿਆ। ਤੇ ਸਭ ਤੋਂ ਵੱਡੀ ਗੱਲ ਕਿ ਪੇਡ ਸਿਕਿਉਰਿਟੀ ਲੈਣ ਦੇ ਚਾਹਵਾਨ ਜਿਹੜੇ ਹੋਣਗੇ ਉਹਨਾਂ ਨੂੰ ਸੁਰੱਖਿਆ ਮੁਲਾਜ਼ਮਾਂ ਦੇ 6 ਮਹੀਨਿਆਂ ਦੀ ਸੈਲਰੀ ਜਿਹੜੀ ਹੈ ਉਹ ਦੇਣੀ ਹੋਵੇਗੀ।